ਆਂਗਣਵਾੜੀ ਕੇਂਦਰਾਂ ਵਿੱਚ ਭੇਜਿਆ ਜਾ ਰਿਹਾ ਖਰਾਬ ਰਾਸ਼ਨ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। जो हमसे टकराएगा चूर चूर हो जाएगा। हम भारत की नारी है,
ਕੀ ਨਾਮ ਤੁਹਾਡਾ ਜੀ?
ਗੁਰਅਮਰਤ ਕੌਰ।
ਹਾਂਜੀ, ਆਏ ਹੋ ਤੁਸੀਂ, ਲਗਾਤਾਰ ਸੰਘਰਸ਼ ਕਰ ਰਹੇ ਹੋ, ਤੁਹਾਡੀ ਮੰਗਾਂ ਕਿਉਂ ਨਹੀਂ ਮੰਨੀਆਂ ਜਾਂਦੀਆਂ ਜੀ?
ਇਹ ਸਰਕਾਰ ਦੀ ਜੀ ਸਾਡੇ ਨਾਲ ਬਹੁਤ ਬੇਇਨਸਾਫੀ ਹੈ ਤੇ ਅਸੀਂ ਬ- ਸ- ਕਈ ਵਾਰ ਸੰਘਰਸ਼ ਕਰ ਚੁੱਕੇ ਹਾਂ, ਕੇਂਦਰ ਸਰਕਾਰ ਦੇ ਦਿੱਲੀ ਸਰਕਾਰ ਤੱਕ ਵੀ ਅਸੀਂ ਪਹੁੰਚ ਕੀਤੀ ਆ, ਪਰ ਪਤਾ ਨਹੀਂ ਤੀਜੀ ਵਾਰ ਮੋਦੀ ਸਰਕਾਰ ਬਣ ਚੁੱਕੀ ਹੈ ਤੇ ਸਾਡੀ ਬਿਲਕੁਲ ਵੀ ਇਹਨਾਂ ਨੇ ਆਵਾਜ਼ ਨਹੀਂ ਸੁਣੀ ਤੇ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ ਤੇ ਅੱਗੇ ਤੋਂ ਵੀ ਸੰਘਰਸ਼ ਜਾਰੀ ਰੱਖਾਂਗੇ। ਅੱਜ ਦੇ ਦਿਨ ਸਾਡੀ ਜਿਹੜੀ ਆਈ ਸੀ ਡੀ ਐਸ ਦੀ ਸਕੀਮ ਜਿਹੜੀ ਸ਼ੁਰੂ ਹੋਈ ਸੀਗੀ ਤੇ ਸਾਨੂੰ ਲਗਭਗ ਉਣੰਜਾ ਸਾਲ ਹੋ ਗਏ, ਅੱਧੀ ਸਦੀ ਬੀਤ ਗਈ ਹੈ, ਪਰ ਅਸੀਂ ਉੱਥੇ ਦੇ ਉੱਥੇ ਹੀ ਆ ਤੇ ਮਹਿੰਗਾਈ ਕਿੰਨੀ ਜ਼ੋਰ ਫੜ ਗਈ ਆ ਤੇ ਸਾਡਾ ਮਾਣ ਭੱਤਾ ਇਹ ਬਿਲਕੁਲ ਵੀ ਸਾਡਾ ਮਾਣ ਭੱਤਾ ਨਹੀਂ ਵਧਾਇਆ ਇਹਨਾਂ ਨੇ।
ਕਿੰਨਾ ਮਾਣ ਭੱਤਾ ਤੁਹਾਨੂੰ ਮਿਲ ਰਿਹਾ ਹੈ ਤੇ ਜ਼ਰੂਰਤ ਕੀ ਚੀਜ਼ ਦੀ ਹੈ?
ਸਾਡਾ ਮਾਣ ਭੱਤਾ ਵਰਕਰ ਦਾ ਪੰਤਾਲੀ ਸੌ ਰੁਪਏ ਤੇ ਹੈਲਪਰ ਨੂੰ ਬਾਈ ਸੌ ਪੰਜਾਹ ਰੁਪਏ ਮਿਲਦੇ ਆ। ਤੇ ਜ਼ਰੂਰਤਾਂ ਦੀ ਦੇਖੋ, ਹਰੇਕ ਚੀਜ਼ ਦੀ ਜ਼ਰੂਰਤ ਆ, ਖਾਣ ਲਈ ਵੀ ਪੇਟ ਮੰਗਦਾ ਤੇ ਹੋਰ ਵੀ ਸਾਡੇ ਬੱਚਿਆਂ ਦੇ ਜਿਹੜੇ ਫੀਸਾਂ ਵਗੈਰਾ ਨੇ, ਕਿੰਨਾ ਸਾਨੂੰ ਕੰਮ ਹੈ ਤੇ ਜ਼ਰੂਰਤ ਤਾਂ ਹਰ ਇੱਕ ਇਨਸਾਨ ਨੂੰ ਆ, ਤਾਂ ਹੀ ਅਸੀਂ ਇਸ ਜੌਬ ਦੇ ਵਿੱਚ ਆਏ ਆ ਜੇ ਸਾਨੂੰ ਜ਼ਰੂਰਤ ਆ।
ਤੁਹਾਨੂੰ ਲੱਗਦਾ ਨਹੀਂ ਬਾਕੀ ਸੂਬਿਆਂ ਵਿੱਚ ਵੀ ਕਈ ਜਗ੍ਹਾ ਫੈਸਿਲਿਟੀ ਤੁਹਾਨੂੰ ਵੱਧ ਮਿਲਦੀ ਹੈ ਤੁਹਾਡੇ ਨਾਲ ਦੀਆਂ ਨੂੰ, ਤੁਹਾਨੂੰ ਕਿਉਂ ਘੱਟ ਮਿਲਦੀ ਹੈ ਇੱਥੇ ਫੈਸਿਲਿਟੀ?
ਇਹ ਇਹ ਜੀ ਸਾਨੂੰ ਪੰਜਾਬ ਸਰਕਾਰ ਦਾ ਵੀ ਇਹਦੇ ਵਿੱਚ ਰੋਲ ਆ, ਕਿਉਂਕਿ ਪੰਜਾਬ ਸਰਕਾਰ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ। ਇਹਨਾਂ ਨੇ ਜਦੋਂ ਇਹ ਆਏ ਸੀ ਸੱਤਾ ਦੇ ਵਿੱਚ, ਸਾਨੂੰ ਕਿਹਾ ਸੀ ਦੁੱਗਣਾ ਅਸੀਂ ਮਾਣ ਭੱਤਾ ਕਰਾਂਗੇ, ਪਰ ਅੱਜ ਤੱਕ ਇਹਨਾਂ ਨੇ ਸਾਡੀ ਬਿਲਕੁਲ ਵੀ ਮਾਨ ਸਰਕਾਰ ਨੇ ਗੱਲ ਨਹੀਂ ਸੁਣੀ। ਤੇ ਜਿਹੜਾ ਸਾਨੂੰ ਰਾਸ਼ਨ ਆਂਗਣਵਾੜੀ ਦੇ ਵਿੱਚ ਆ ਰਿਹਾ ਵਾ, ਉਹ ਇੰਨਾ ਘਟੀਆ ਆ ਰਿਹਾ। ਅਸੀਂ ਬਾਰ-ਬਾਰ ਮੀਟਿੰਗਾਂ ਕਰ ਰਹੇ ਹਾਂ, ਬਾਰ-ਬਾਰ ਅਸੀਂ ਸੰਘਰਸ਼ ਕਰ ਰਹੇ ਹਾਂ, ਪਰ ਕਦੇ ਵੀ ਸਾਨੂੰ ਸਾਡੀ ਜਿਹੜੀ ਗੱਲ ਸੁਣਵਾਈ ਨਹੀਂ ਹੁੰਦੀ। ਅਸੀਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਇਹ ਘੁਟਾਲਾ ਵਾ, ਇਹਦੀ ਜਾਂਚ ਕੀਤੀ ਜਾਵੇ।
ਠੀਕ। ਰੋਲ ਹਾਂਜੀ, ਰੈਡੀ। ਹਾਂਜੀ ਮੈਮ, ਆਪਣਾ ਨਾਮ ਜੀ?
ਮੈਂ ਜੀ ਗੁਰਮੀਤ ਕੌਰ, ਆਲ ਪੰਜਾਬ ਆਂਗਣਵਾੜੀ ਮੁਲਾਜ਼ਮ ਯੂਨੀਅਨ ਦੀ ਜਨਰਲ ਸਕੱਤਰ।
ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿੱਥੇ ਕੀਤਾ ਜਾ ਰਿਹਾ ਤੇ ਕਿਉਂ ਕੀਤਾ ਜਾ ਰਿਹਾ?
ਅੱਜ ਅਸੀਂ ਲੁਧਿਆਣਾ ਜ਼ਿਲ੍ਹਾ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਆਏ ਹਾਂ, ਸਾਡੇ ਕੇਂਦਰੀ ਮੰਤਰੀ ਇੱਥੇ ਰਵਨੀਤ ਸਿੰਘ ਬਿੱਟੂ ਜੀ ਦੇ ਘਰ ਦੇ ਅੱਗੇ ਰੋਸ ਪ੍ਰਦਰਸ਼ਨ ਕਰਨ ਦੇ ਲਈ, ਤਾਂ ਜੋ ਅਸੀਂ ਆਪਣੀ ਆਵਾਜ਼ ਕੇਂਦਰ ਸਰਕਾਰ ਤੱਕ ਪਹੁੰਚਾ ਸਕੀਏ ਕਿ ਸਾਡੀ ਜਿਹੜੀ ਆਈ ਸੀ ਡੀ ਐਸ ਸਕੀਮ ਨੂੰ ਅੱਜ ਉਣੰਜਾ ਸਾਲ ਪੂਰੇ ਹੋ ਚੁੱਕੇ ਆ ਔਰ ਪੰਜਾਹਵਾਂ ਸਾਲ ਸ਼ੁਰੂ ਹੋ ਗਿਆ, ਪਰ ਸਾਨੂੰ ਮਹਿਜ਼ ਸਿਰਫ ਵਰਕਰ ਨੂੰ ਪੰਤਾਲੀ ਸੌ ਰੁਪਇਆ ਅਤੇ ਹੈਲਪਰ ਨੂੰ ਸਾਢੇ ਬਾਈ ਸੌ ਰੁਪਇਆ ਦਿੱਤਾ ਜਾ ਰਿਹਾ, ਜੋ ਕਿ ਪਿਛਲੇ ਸੱਤ ਅੱਠ ਸਾਲ ਤੋਂ ਇੱਕ ਰੁਪਇਆ ਵੀ ਨਹੀਂ ਵਧਾਇਆ ਗਿਆ। ਅਤੇ ਅਸੀਂ ਅੱਜ ਇੱਥੇ ਇਹਨਾਂ ਕੋਲੇ ਮੰਗ ਲੈ ਕੇ ਆਏ ਹਾਂ ਕਿ ਸਾਡੇ ਮਾਣ ਭੱਤੇ ਵਿੱਚ ਵਾਧਾ ਕੀਤਾ ਜਾਵੇ ਔਰ ਸਾਡੀਆਂ ਜਿਹੜੀਆਂ ਬਾਕੀ ਮੰਗਾਂ ਨੇ, ਸਾਡੀ ਪੰਜਾਬ ਸਰਕਾਰ ਜਿਹੜੀ ਕਿ ਸਾਨੂੰ ਘਟੀਆ ਰਾਸ਼ਨ ਸਾਡੇ ਲਾਭਪਾਤਰੀਆਂ ਲਈ ਸਪਲਾਈ ਕਰ ਰਹੀ ਹੈ, ਉਹਦੀ ਨਿਰਪੱਖ ਜਾਂਚ ਕਰਵਾਈ ਜਾਵੇ ਔਰ ਸਾਨੂੰ ਜਿਹੜਾ ਸਹੀ ਰਾਸ਼ਨ ਮੁਹੱਈਆ ਕਰਾਇਆ ਜਾਵੇ, ਸਾਡਾ ਜਿਹੜਾ ਆਂਗਣਵਾੜੀ ਕੇਂਦਰਾਂ ਦੀ ਹਾਲਤ ਜਿਹੜੀ ਹੈ ਉਹ ਸੁਧਾਰੀ ਜਾਵੇ। ਇਹ ਮੰਗਾਂ ਲੈ ਕੇ ਅਸੀਂ ਇੱਥੇ ਅੱਜ ਪਹੁੰਚੇ ਹਾਂ।
ਤੇ ਕਿੰਨੇ ਤੁਹਾਡੇ ਸਾਥੀ ਇੱਥੇ ਆਏ ਨੇ ਅੱਜ?
ਅੱਜ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਸੈਂਕੜੇ ਸਾਥੀ ਇੱਥੇ ਪਹੁੰਚੇ ਹੈ।
ਜੀ।
ਤੇ
ਤੇ ਹੁਣ ਅਗਲੀ ਕੀ ਤੁਹਾਡੀ ਕਾਰਵਾਈ ਰਹੇਗੀ?
ਅਸੀਂ ਅੱਜ ਸਰਕਾਰ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਅ, ਆਪਣੇ ਕੈਬਨਿਟ ਮੰਤਰੀ ਰਵਨੀਤ ਸਿੰਘ ਬਿੱਟੂ ਜੀ ਰਾਹੀਂ ਮੰਗ ਪੱਤਰ ਦੇਣਾ ਆ। ਬਾਕੀ ਜਿਸ ਤਰ੍ਹਾਂ ਵੀ ਸਾਡੀ ਸੂਬਾ ਕਮੇਟੀ ਫੈਸਲਾ ਕਰੇਗੀ, ਅਸੀਂ ਆਪਣਾ ਸੰਘਰਸ਼ ਉਸੇ ਤਰ੍ਹਾਂ ਜਾਰੀ ਰੱਖਾਂਗੇ। ਧੰਨਵਾਦ।